ਦਿੱਲੀ ਦੇ ਵਿੱਚ ਤਾਲਿਬਾਨੀ ਫਰਮਾਨ। ਅਫਗਾਨ ਵਿਦੇਸ਼ ਮੰਤਰੀ ਅਮੀਰ ਖਾਨ ਮੁੱਤਕੀ ਦੇ ਦੌਰੇ ਦੌਰਾਨ ਪ੍ਰੈਸ ਕਾਨਫਰੰਸ ਦੇ ਵਿੱਚ ਮਹਿਲਾ ਪੱਤਰਕਾਰਾਂ ਦੀ ਐਂਟਰੀ ਦੇ ਉੱਤੇ ਬੈਨ ਲਗਾ ਦਿੱਤੀ ਗਈ, ਜਿਸ ਨਾਲ ਸੋਸ਼ਲ ਮੀਡੀਆ ਉੱਤੇ ਗੁੱਸੇ ਦੀ ਲਹਿਰ ਦੌੜ ਪਈ। ਮੁੱਤਕੀ ਇਸ ਵੇਲੇ ਸੱਤ ਦਿਨਾਂ ਦੇ ਦੌਰੇ ਉੱਤੇ ਭਾਰਤ ਆਏ ਹੋਏ ਸਨ। ਉਹਨਾਂ ਨੇ ਵਿਦੇਸ਼ ਮੰਤਰੀ ਐਸ ਜੇ ਸ਼ੰਕਰ ਨਾਲ ਦੁਵੱਲੇ ਵਪਾਰ, ਸੁਰੱਖਿਆ ਅਤੇ ਮਾਨਵਵਾਦੀ ਸਹਿਯੋਗ ਉੱਤੇ ਚਰਚਾ ਕੀਤੀ ਹੈ, ਪਰ ਸਾਰਾ ਧਿਆਨ ਪ੍ਰੈਸ ਕਾਨਫਰੰਸ ਦੌਰਾਨ ਮਹਿਲਾ ਪੱਤਰਕਾਰਾਂ ਨੂੰ ਦਾਖਲ ਨਾ ਹੋਣ ਦੇ ਹੁਕਮ ਦੇ ਵੱਲ ਹੀ ਕੇਂਦਰਿਤ ਹੋ ਕੇ ਰਹਿ ਗਿਆ। ਸੋਸ਼ਲ ਮੀਡੀਆ ਉੱਤੇ ਲੋਕਾਂ ਨੇ ਇਸ ਕਦਮ ਨੂੰ ਸ਼ਰਮਨਾਕ ਅਤੇ ਅਸਵੀਕਾਰਨਯੋਗ ਕਿਹਾ। ਕਈਆਂ ਨੇ ਤਾਂ ਪੁਰਸ਼ ਪੱਤਰਕਾਰਾਂ ਤੋਂ ਵੀ ਵਾਕਆਊਟ ਦੀ ਮੰਗ ਕੀਤੀ। ਇਹ ਘਟਨਾ ਇੱਕ ਵਾਰ ਫਿਰ ਦਰਸਾਉਂਦੀ ਹੈ ਕਿ ਤਾਲਿਬਾਨ ਦੇ ਰਾਜ ਅਧੀਨ ਅਫਗਾਨ ਔਰਤਾਂ ਦੀ ਹਾਲਤ ਕਿੰਨੀ ਭਿਆਨਕ ਹੈ। ਦੋ ਹਜ਼ਾਰ ਇੱਕੀ ਤੋਂ ਬਾਅਦ ਉੱਥੇ ਔਰਤਾਂ ਦੀ ਸਿੱਖਿਆ, ਰੁਜ਼ਗਾਰ ਅਤੇ ਜਨਤਕ ਜੀਵਨ ਦੇ ਵਿੱਚ ਭਾਗੀਦਾਰੀ ਉੱਤੇ ਪੂਰੀ ਤਰ੍ਹਾਂ ਪਾਬੰਦੀ ਲੱਗ ਚੁੱਕੀ ਹੈ। ਯੂਨੈਸਕੋ ਦੇ ਅਨੁਸਾਰ ਇੱਕ ਦਸ਼ਮਲਵ ਇੱਕ ਮਿਲੀਅਨ ਤੋਂ ਵੱਧ ਕੁੜੀਆਂ ਸਕੂਲ ਤੋਂ ਬਾਹਰ ਨੇ। ਔਰਤਾਂ ਨੂੰ ਸਰਕਾਰੀ ਅਤੇ ਨਿੱਜੀ ਖੇਤਰਾਂ ਦੇ ਵਿੱਚ ਕੰਮ ਕਰਨ ਦੀ ਮਨਾਹੀ ਹੈ, ਜਿਸ ਨਾਲ ਸਿਹਤ ਤੇ ਸਿੱਖਿਆ ਖੇਤਰ ਸਭ ਤੋਂ ਵੱਧ ਪ੍ਰਭਾਵਿਤ ਨੇ। ਤਾਜ਼ਾ ਭੂਚਾਲਾਂ ਵਿੱਚ ਵੀ ਤਾਲਿਬਾਨ ਨੀਤੀਆਂ ਕਾਰਨ ਔਰਤਾਂ ਦੀ ਰਾਹਤ ਤੇ ਬਚਾਅ ਵਿੱਚ ਰੁਕਾਵਟਾਂ ਆਈਆਂ ਨੇ। ਪੁਰਸ਼ ਬਚਾਅ ਕਰਮਚਾਰੀ ਔਰਤਾਂ ਦੀ ਮਦਦ ਨਹੀਂ ਕਰ ਸਕਦੇ ਤੇ ਮਹਿਲਾ ਟੀਮਾਂ ਦੀ ਘਾਟ ਨੇ ਹਾਲਾਤ ਹੋਰ ਵੀ ਬਦਤਰ ਕਰ ਦਿੱਤੇ ਨੇ। ਦਿੱਲੀ ਵਿੱਚ ਮਹਿਲਾ ਪੱਤਰਕਾਰਾਂ ਦੀ ਐਂਟਰੀ ਉੱਤੇ ਪਾਬੰਦੀ ਸਿਰਫ ਇੱਕ ਪ੍ਰੈਸ ਕਾਨਫਰੰਸ ਦੀ ਖਬਰ ਨਹੀਂ, ਸਗੋਂ ਤਾਲਿਬਾਨ ਦੇ ਔਰਤਾਂ ਪ੍ਰਤੀ ਰਵੱਈਏ ਦੀ ਇੱਕ ਕੜੀ ਯਾਦ ਹੈ। ਦਿੱਲੀ ਦੇ ਵਿੱਚ ਤਾਲਿਬਾਨੀ ਫਰਮਾਨ। ਅਫਗਾਨ ਵਿਦੇਸ਼ ਮੰਤਰੀ ਅਮੀਰ ਖਾਨ ਮੁੱਤਕੀ ਦੇ ਦੌਰੇ ਦੌਰਾਨ ਪ੍ਰੈਸ ਕਾਨਫਰੰਸ ਦੇ ਵਿੱਚ ਮਹਿਲਾ ਪੱਤਰਕਾਰਾਂ ਦੀ ਐਂਟਰੀ ਦੇ ਉੱਤੇ ਬੈਨ ਲਗਾ ਦਿੱਤੀ ਗਈ, ਜਿਸ ਨਾਲ ਸੋਸ਼ਲ ਮੀਡੀਆ ਉੱਤੇ ਗੁੱਸੇ ਦੀ ਲਹਿਰ ਦੌੜ ਪਈ। ਮੁੱਤਕੀ ਇਸ ਵੇਲੇ ਸੱਤ ਦਿਨਾਂ ਦੇ ਦੌਰੇ ਉੱਤੇ ਭਾਰਤ ਆਏ ਹੋਏ ਸਨ। ਉਹਨਾਂ ਨੇ ਵਿਦੇਸ਼ ਮੰਤਰੀ ਐਸ ਜੇ ਸ਼ੰਕਰ ਨਾਲ ਦੁਵੱਲੇ ਵਪਾਰ, ਸੁਰੱਖਿਆ ਅਤੇ ਮਾਨਵਵਾਦੀ ਸਹਿਯੋਗ ਉੱਤੇ ਚਰਚਾ ਕੀਤੀ ਹੈ, ਪਰ ਸਾਰਾ ਧਿਆਨ ਪ੍ਰੈਸ ਕਾਨਫਰੰਸ ਦੌਰਾਨ ਮਹਿਲਾ ਪੱਤਰਕਾਰਾਂ ਨੂੰ ਦਾਖਲ ਨਾ ਹੋਣ ਦੇ ਹੁਕਮ ਦੇ ਵੱਲ ਹੀ ਕੇਂਦਰਿਤ ਹੋ ਕੇ ਰਹਿ ਗਿਆ। ਸੋਸ਼ਲ ਮੀਡੀਆ ਉੱਤੇ ਲੋਕਾਂ ਨੇ ਇਸ ਕਦਮ ਨੂੰ ਸ਼ਰਮਨਾਕ ਅਤੇ ਅਸਵੀਕਾਰਨਯੋਗ ਕਿਹਾ। ਕਈਆਂ ਨੇ ਤਾਂ ਪੁਰਸ਼ ਪੱਤਰਕਾਰਾਂ ਤੋਂ ਵੀ ਵਾਕਆਊਟ ਦੀ ਮੰਗ ਕੀਤੀ। ਇਹ ਘਟਨਾ ਇੱਕ ਵਾਰ ਫਿਰ ਦਰਸਾਉਂਦੀ ਹੈ ਕਿ ਤਾਲਿਬਾਨ ਦੇ ਰਾਜ ਅਧੀਨ ਅਫਗਾਨ ਔਰਤਾਂ ਦੀ ਹਾਲਤ ਕਿੰਨੀ ਭਿਆਨਕ ਹੈ। ਦੋ ਹਜ਼ਾਰ ਇੱਕੀ ਤੋਂ ਬਾਅਦ ਉੱਥੇ ਔਰਤਾਂ ਦੀ ਸਿੱਖਿਆ, ਰੁਜ਼ਗਾਰ ਅਤੇ ਜਨਤਕ ਜੀਵਨ ਦੇ ਵਿੱਚ ਭਾਗੀਦਾਰੀ ਉੱਤੇ ਪੂਰੀ ਤਰ੍ਹਾਂ ਪਾਬੰਦੀ ਲੱਗ ਚੁੱਕੀ ਹੈ। ਯੂਨੈਸਕੋ ਦੇ ਅਨੁਸਾਰ ਇੱਕ ਦਸ਼ਮਲਵ ਇੱਕ ਮਿਲੀਅਨ ਤੋਂ ਵੱਧ ਕੁੜੀਆਂ ਸਕੂਲ ਤੋਂ ਬਾਹਰ ਨੇ। ਔਰਤਾਂ ਨੂੰ ਸਰਕਾਰੀ ਅਤੇ ਨਿੱਜੀ ਖੇਤਰਾਂ ਦੇ ਵਿੱਚ ਕੰਮ ਕਰਨ ਦੀ ਮਨਾਹੀ ਹੈ, ਜਿਸ ਨਾਲ ਸਿਹਤ ਤੇ ਸਿੱਖਿਆ ਖੇਤਰ ਸਭ ਤੋਂ ਵੱਧ ਪ੍ਰਭਾਵਿਤ ਨੇ।
ਤਾਜ਼ਾ ਭੁਚਾਲਾਂ ਵਿੱਚ ਵੀ ਤਾਲਿਬਾਨ ਨੀਤੀਆਂ ਕਾਰਨ ਔਰਤਾਂ ਦੀ ਰਾਹਤ ਤੇ ਬਚਾਅ ਵਿੱਚ ਰੁਕਾਵਟਾਂ ਆਈਆਂ ਨੇ। ਪੁਰਸ਼ ਬਚਾਅ ਕਰਮਚਾਰੀ ਔਰਤਾਂ ਦੀ ਮਦਦ ਨਹੀਂ ਕਰ ਸਕਦੇ ਤੇ ਮਹਿਲਾ ਟੀਮਾਂ ਦੀ ਘਾਟ ਨੇ ਹਾਲਾਤ ਹੋਰ ਵੀ ਬਦਤਰ ਕਰ ਦਿੱਤੇ ਨੇ। ਦਿੱਲੀ ਵਿੱਚ ਮਹਿਲਾ ਪੱਤਰਕਾਰਾਂ ਦੀ ਐਂਟਰੀ ਉੱਤੇ ਪਾਬੰਦੀ ਸਿਰਫ ਇੱਕ ਪ੍ਰੈਸ ਕਾਨਫਰੰਸ ਦੀ ਖਬਰ ਨਹੀਂ, ਸਗੋਂ ਤਾਲਿਬਾਨ ਦੇ ਔਰਤਾਂ ਪ੍ਰਤੀ ਰਵੱਈਏ ਦੀ ਇੱਕ ਕੜੀ ਯਾਦ ਹੈ।